ਜ਼ਿਲ੍ਹਾ ਫਿਰੋਜ਼ਪੁਰ, ਬਲਾਕ ਮਮਦੋਟ ਦੇ ਪਿੰਡ ਲੱਖਾ ਸਿੰਘ ਵਾਲਾ ਹਿਠਾੜ ਵਿੱਚ ਗੰਦੇ ਪਾਣੀ ਦੀ ਨਿਕਾਸੀ ਲਈ ਬਣਾਏ ਗਏ ਟੋਭੇ ਵਿੱਚ ਡੁੱਬਣ ਕਾਰਨ ਛੇ ਸਾਲਾ ਬੱਚੇ ਦੀ ਦੁਖਦਾਈ ਮੌਤ ਹੋ ਜਾਣ ਦਾ ਮੰਦਭਾਗਾ ਸਮਾਚਾਰ ਪ੍ਰਾਪਤ ਹੋਇਆ। ਜਾਣਕਾਰੀ ਮੁਤਾਬਕ ਮ੍ਰਿਤਕ ਬੱਚੇ ਦੇ ਦਾਦਾ ਬਲਵੰਤ ਸਿੰਘ ਨੇ ਦੱਸਿਆ ਕਿ ਕੱਲ ਛੋਟੇ ਪੁੱਤਰ ਦੀ ਦਵਾਈ ਲੈਣ ਉਹ ਘਰ ਆਏ ਸਨ ਤੇ ਚਾਹ ਪਾਣੀ ਪੀਣ ਲੱਗਿਆ ਜਦ ਉਸ ਦਾ ਛੇ ਸਾਲਾ ਪੋਤਰਾ ਅਰਮਾਨ ਨਹੀਂ ਦਿਸਿਆ ਤਾਂ ਉਸਨੇ ਇੱਧਰ-ਉੱਧਰ ਭਾਲਣ ਦੀ ਕੋਸ਼ਿਸ਼ ਕੀਤੀ। ਕਾਫੀ ਸਮੇਂ ਬਾਅਦ ਪਰਿਵਾਰਕ ਮੈਂਬਰਾਂ ਨੇ ਗੰਦੇ ਪਾਣੀ ਦੀ ਨਿਕਾਸੀ ਲਈ ਗੁਆਂਢ 'ਚ ਬਣਾਏ ਗਏ ਟੋਭੇ ਵਿੱਚ ਬੱਚੇ ਦੀ ਲਾਸ਼ ਤੈਰਦੀ ਦੇਖੀ, ਜਿਸ ਤੋਂ ਬਾਅਦ ਇੱਕਦਮ ਚੀਕ ਚਿਹਾੜਾ ਮਚ ਗਿਆ। ਇਸ ਘਟਨਾ ਉਪਰੰਤ ਇਲਾਕੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਆਓ ਗੱਲਬਾਤ ਕਰਦੇ ਹਾਂ ਪਰਿਵਾਰਕ ਮੈਂਬਰਾਂ ਨਾਲ, ਕੀ ਕਹਿਣਾ ਉਹਨਾਂ ਦਾ ਇਸ ਮਾਮਲੇ ਸੰਬੰਧੀ।
ਜੀ ਪੰਜ ਸਾਲ ਦੀ ਉਮਰ ਸੀ। ਮੈਂ ਮੰਡੀ ਗਿਆ ਸੀ, ਮੇਰਾ ਛੋਟਾ ਮੁੰਡਾ ਦਾਖਲ ਸੀ। ਆਹ ਤਿੰਨ ਜੀ ਉੱਧਰ ਗਏ। ਮੁੰਡਾ ਉਹ ਗੇਟ ਤੇ ਖੇਡਦਾ ਪਿਆ ਸੀ, ਕਹਿੰਦਾ ਦਾਦੀ ਨੂੰ, ਬੇਬੇ ਮੈਨੂੰ ਨਾਲ ਲਈ ਚੱਲ। ਬੇਬੇ ਨੇ ਮਨਾ ਕਰ ਦਿੱਤਾ, ਪੁੱਤਰ ਮੈਂ ਹੁਣੇ ਤੇਰੇ ਚਾਚੂ ਨੂੰ ਲੈ ਕੇ ਆਣੀ ਆ। ਚਾਰ ਵਜੇ ਤਕਰੀਬਨ ਮੈਂ ਘਰ ਆਇਆ। ਨੂੰਹ ਮਰਚਾਂ ਪਾਈ ਜਾਂਦੀ ਸੀ ਤੇ ਮੈਂ ਆਖਿਆ ਮੇਰਾ ਪੋਤਰਾ ਨਹੀਂ ਦਿਖਦਾ। ਮੈਂ ਪੋਤਰੇ ਲੱਭਦਾ ਲੱਭਦਾ ਹਾਰੀਆਂ ਦੁਕਾਨਾਂ, ਹਾਰਾ ਕਾਰੋਬਾਰ, ਮਹੱਲਾ ਹਾਰਾ। ਫਿਰ ਮੈਂ ਵੇਖਾ ਮ- ਗੁਆਂਢ ਮੱਥੇ ਟੋਆ ਹੈਗਾ, ਜੇਸੀਬੀ ਨਾਲ ਨਿਕਲਾ ਹੋਇਆ ਸੀ, ਉਹਨਾਂ ਨੱਪਾ ਨਹੀਂ। ਤੇ ਮੈਂ ਟੋਏ ਮਨੇ ਨਿਗਾਹ ਮਾਰੀ ਤੇ ਮੇਰਾ ਪੋਤਰਾ ਤਰਾ ਫਿਰਦਾ ਸੀ। ਮੈਂ ਜੱਫੀ 'ਚ ਲਿਆ, ਮੈਂ ਨੂੰਹ ਨਾਲ ਬੋਲਿਆ ਵੀ ਮੈਨੂੰ ਮਾਰ ਕੱਤਿਆ ਹੀ ਮੇਰਾ ਪੋਤਰਾ ਤੂੰ ਲੈ ਤੇ ਬਹਿ ਗਈ, ਤੂੰ ਉਹਦੀ ਕੋਈ ਧਿਆਨ ਨਹੀਂ ਰੱਖਾ ਜੀ।
ਮੇਰਾ ਲੜਕਾ ਸੀ ਜੀ, ਛੇ ਕੁ ਸਾਲ ਦੀ ਉਮਰ ਸੀ, ਨਾਮ ਅਰਮਾਨ ਸਿੰਘ ਸੀ।
ਕੀ ਘਟਨਾ ਵਾਪਰੀ?
ਘਟਨਾ ਜੀ, ਅਸੀਂ ਗਏ ਸੀ ਮੰਡੀ ਮੁੰਡੇ ਦੀ ਦਵਾਈ ਲੈਣ। ਘਰੇ ਆਣ ਕੇ ਵੇਖਿਆ ਤਾਂ ਮੁੰਡਾ ਮੇਰਾ ਕ- ਕਾਕਾ ਕਿੱਥੇ ਗਾ ਆਪਣਾ, ਅਰਮਾਨ ਕਿੱਥੇ ਗਾ? ਇਹਦਾ ਦਾਦਾ ਕਹਿੰਦਾ ਲੱਭੋ ਆਪਣਾ ਅਰਮਾਨ ਨਹੀਂ ਗਾ ਘਰੇ। ਇਹ ਲੱਭਦੇ ਲੱਭਦੇ ਗਏ ਇੱਧਰ ਆਂਢ ਗੁਆਂਢ ਵੇਖਾ, ਸਾਰੇ ਵੇਖਾ। ਫਿਰ ਇਹਦੇ ਦਾਦਾ ਜੀ ਦੇ ਨਿਗਾਹ ਪਈ, ਸਾਹਮਣੇ ਵੇਖਿਆ ਗਾਂਢ ਗੁਆਂਢ ਟੋਇਆ ਖੱਡਾ ਜੇਸੀਬੀ ਨਾਲ, ਉਹਦੇ ਤੇ ਕੋਈ ਟਿੰਗਰ ਵਗੈਰਾ ਨਹੀਂ ਰੱਖੀ, ਛਾਪੇ ਵਗੈਰਾ। ਵੇਖਿਆ ਵਿੱਚ ਆਪਣਾ ਕਾਕਾ ਉੱਤੇ ਆ ਗਿਆ ਸੀ ਅਰਮਾਨ ਸਿੰਘ।
ਬਲਾਕ ਮਮਦੋਟ ਤੋਂ ਹਰਪ੍ਰੀਤ ਸਿੰਘ ਹੈਪੀ ਦੀ ਵਿਸ਼ੇਸ਼ ਰਿਪੋਰਟ।